ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ ਦੋਸਤੋ। ਆਪਾਂ ਵੀਡੀਓ ਬਣਾ ਰਹੇ ਹਾਂ ਠੇਕਾ ਕਾਫੀ ਦੇਸੀ ਤੋਂ ਟੀਸੀਡੀ, ਜਿਹੜਾ ਕੀ ਹੈ ਨਾਮਦੇਵ ਚੌਕ, ਹਨੂੰਮਾਨਗੜ੍ਹ ਰੋਡ, abohar ਤੇ। ਦੋਸਤੋ, ਨਾਈਨਥ ਐਨੀਵਰਸਰੀ ਹੈਗੀ ਹੈ ਤੇ ਨਾਈਨਥ ਐਨੀਵਰਸਰੀ ਦੇ ਉੱਪਰ ਮਿਲਣ ਜਾ ਰਿਹਾ ਬੜਾ ਸ਼ਾਨਦਾਰ Offer. ਇੱਕ ਸੌ ਉਣਸਠ ਰੁਪਏ ਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਖਾਓ, ਜਿੰਨਾ ਮਰਜ਼ੀ ਤੁਹਾਡਾ ਢਿੱਡ ਹੋਵੇ, ਜਿੰਨਾ ਮਰਜ਼ੀ ਤੁਸੀਂ ਖਾ ਸਕਦੇ ਹੋ। ਹਾਂ, ਲੈ ਕੇ ਨਹੀਂ ਜਾ ਸਕਦੇ, ਪੈਕਿੰਗ ਨਹੀਂ ਹੋਣੀ। ਤੁਸੀਂ ਇੱਥੇ ਆਓ, ਵਿਜ਼ਿਟ ਕਰੋ ਤੇ ਰੱਜ ਕੇ ਖਾਓ। ਦੇਣੇ ਪੈਸੇ ਕਿੰਨੇ ਆ? ਇੱਕ ਸੌ ਉਣਸਠ। ਐਡਰੈਸ ਨੋਟ ਕਰੋ, ਟੀਸੀਡੀ, ਹਨੂੰਮਾਨਗੜ੍ਹ ਰੋਡ, ਨੀਅਰ ਨਾਮਦੇਵ ਚੌਕ, abohar. ਤੇ ਆਪਣੇ ਨਾਲ ਨੇ ਗਗਨ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਇੱਕ ਸੌ ਉਣਹੱਤਰ ਰੁਪਈਆਂ ਦੇ ਨਾਲ ਨਾਲ ਆਪਾਂ ਨੂੰ ਹੋਰ ਜਿਹੜੇ ਨਵੇਂ ਜਿਹੜੇ ਪ੍ਰੋਡਕਟ ਕਿਹੜੇ ਲਾਂਚ ਕਰਨ ਜਾ ਰਹੇ ਆ। ਦੋਸਤੋ, ਖਾਸ Offer ਹੈਗਾ ਇੱਕ ਸੌ ਉਣਸਠ ਦਾ। ਆਪਣੇ ਨਾਲ ਨੇ ਗਗਨ ਜੀ, ਜਾਣਕਾਰੀ ਦੇਣਗੇ ਵੀ ਆਪਾਂ ਨੂੰ ਕਿਹੜੇ ਕਿਹੜੇ ਪ੍ਰੋਡਕਟ ਦੇ ਵਿੱਚ ਮਿਲਣ ਵਾਲੇ ਨੇ ਤੇ ਆਪਾਂ ਕੀ ਕੁਝ ਖਾ ਸਕਦੇ ਹਾਂ। ਫਿਰ ਤੋਂ ਨੋਟ ਕਰ ਲਓ, ਇੱਕ ਸੌ ਉਣਸਠ ਦੇ ਵਿੱਚ ਜਿੰਨਾ ਮਰਜ਼ੀ ਖਾਓ, ਜਿੰਨਾ ਮਰਜ਼ੀ ਤੁਹਾਡਾ ਢਿੱਡ ਹੋਵੇ, ਜਿੰਨਾ ਮਰਜ਼ੀ ਤੁਸੀਂ ਖਾ ਸਕਦੇ ਹੋ ਇੱਥੇ, ਜਿੰਨਾ ਮਰਜ਼ੀ ਖਾ ਸਕਦੇ ਹੋ, ਲਿਜਾ ਨਹੀਂ ਸਕਦੇ। Welcome sir.
Thank you ਜੀ, thank you so much Dharminder ਜੀ।
Gagan ਜੀ, ਸਭ ਤੋਂ ਪਹਿਲਾਂ ਤਾਂ ਨਾਈਨਥ ਐਨੀਵਰਸਰੀ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਸਾਡੇ ਸਰੋਤੇ, ਤੁਹਾਡੇ ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ, ਜਿਨ੍ਹਾਂ ਦੀ ਸਪੋਰਟ ਨਾਲ ਅਸੀਂ ਇੰਨੇ ਸਾਲ ਕੰਪਲੀਟ ਕੀਤੇ ਹੈ ਟੀਸੀਡੀ ਦੇ। ਠੇਕਾ ਕਾਫੀ ਦੇਸੀ ਜਿਹੜਾ ਇੰਨਾ ਕੁ ਇਹਨੇ ਇਸ ਲੈਵਲ ਤੇ ਲੈ ਕੇ ਆਏ ਹੈ, ਸਭ ਕਸਟਮਰ ਦੀ ਸਪੋਰਟ ਨਾਲ ਲੈ ਕੇ ਆਏ ਹੈ ਜੀ। ਇਹ thank
ਹਰ ਸਾਲ ਕੁਛ ਨਾ ਕੁਛ ਨਇਆ ਹੁੰਦਾ। ਪਿਛਲੀ ਵਾਰੀ ਪੀਜ਼ਾ ਦਾ Offer ਸੀ, ਪਰ ਇਸ ਵਾਰ ਤਾਂ ਦਿਲ ਹੀ ਖੋਲਤਾ ਤੁਸੀਂ, ਇੱਕ ਸੌ ਉਣਸਠ, ਕੀ ਬਾਤ ਹੈ ਯਾਰ।
ਬਸ ਅਸੀਂ ਸਾਡਾ ਇੱਕ ਸ਼ੁਕਰੀਆ ਕਰਨ ਦਾ ਤਰੀਕਾ ਹੈ ਜੀ, ਕਸਟਮਰਸ ਦਾ ਸ਼ੁਕਰੀਆ ਕਰਨਾ ਚਾਹੁੰਦੇ ਹਾਂ ਕਿ ਤੁਹਾਡੀ ਸਪੋਰਟ ਦੇ ਨਾਲ ਅਸੀਂ ਇੱਥੇ ਪਹੁੰਚੇ ਹਾਂ ਤੇ ਇੱਕ ਸਾਡੇ ਵੱਲੋਂ ਕੋਸ਼ਿਸ਼ ਹੁੰਦੀ ਹੈ ਕਿ ਸਾਡੀ ਐਨੀਵਰਸਰੀ ਵਾਲੇ ਦਿਨ ਇੱਕ ਗਿਫਟ ਦਈਏ ਕਸਟਮਰ ਨੂੰ, ਕਿਸੇ ਵੀ ਤਰੀਕੇ ਦੇ ਅੰਦਰ ਗਿਫਟ ਦਈਏ। ਤੇ ਹੁਣ ਸਾਡੇ ਵੱਲੋਂ ਜਿਹੜਾ ਗਿਫਟ ਹੈ ਕਿ ਇੱਕ ਸੌ ਉਣਸਠ ਦਾ Offer ਹੈ ਜੀ। ਸਾਡੇ ਮੈਨਿਊ ਤੁਹਾਡੇ ਲਈ ਖੁੱਲੇ ਨੇ, ਸਾਡੇ ਗੇਟਸ ਤੁਹਾਡੇ ਲਈ ਖੁੱਲੇ ਨੇ। ਇੱਕ ਸੌ ਉਣਸਠ ਰੁਪੀਸ ਦਿਓ ਤੇ ਅਨਲਿਮਿਟਿਡ ਫੂਡ ਪਰ ਪਰਸਨ, ਜਿੰਨਾ ਮਰਜ਼ੀ ਤੁਸੀਂ ਖਾਓ ਜੀ, ਸਾਡੇ ਵੱਲੋਂ ਕੋਈ ਰੋਕ ਨਹੀਂ ਹੋਏਗੀ ਤੁਹਾਨੂੰ ਜੀ। ਜੀ
ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਵੀ ਐਨੀਵਰਸਰੀ ਕਿਹੜੀ ਡੇਟ ਦੀ ਹੈਗੀ ਤੇ ਕਿਹੜੀ ਡੇਟ ਤੱਕ ਆਪਣੇ Offer ਵੈਲਿਡ ਹੈਗੇ ਆ।
ਇਹ ਜੀ ਸਤਾਰਾਂ ਸਤੰਬਰ ਨੂੰ ਸਾਡੀ ਐਨੀਵਰਸਰੀ ਹੈ, ਪਲੱਸ ਸਾਡਾ ਲੱਕੀ ਡਰਾਅ ਨਿਕਲੇਗਾ, ਉਹ ਨੈਕਸਟ ਸੰਡੇ ਨਿਕਲੇਗਾ ਜੀ। ਸਾਡੇ ਇੱਥੇ ਨਾਲ ਕੂਪਨ, ਤੁਸੀਂ ਆ ਰਹੇ ਹੋ, ਸਾਡੇ ਕੂਪਨ ਤੁਹਾਨੂੰ ਕਾਊਂਟਰ ਤੋਂ ਮਿਲ ਜਾਣਗੇ। ਉਹਦੇ ਅੰਦਰ ਅਸੀਂ smart watch, power bank, AirPods, ਹੋਰ ਵੀ ਕਾਫੀ ਦਸ ਅਸੀਂ ਗਿਫਟ ਕੱਢਾਂਗੇ ਜੀ, ਉਹ ਵੀ ਇਨਕਲੂਡਡ ਹੀ ਹੈ ਇਸ ਦੇ ਅੰਦਰ। ਜੇ ਤੁਸੀਂ ਸਾਡੇ ਕੋਲ ਵਿਜ਼ਿਟ ਕਰਦੇ ਹੋ, ਕਾਊਂਟਰ ਤੇ ਬਿੱਲ ਦੇ ਨਾਲ ਤੁਸੀਂ ਆਪਦਾ ਕੰਟੈਕਟ ਨੰਬਰ ਤੇ ਕੂਪਨ ਆਪਦਾ ਉਹਦੇ 'ਚ ਪਾ ਸਕਦੇ ਹੋ ਜੀ।
ਠੀਕ ਹੈ ਜੀ। ਸਰ, ਪਿਛਲੀ ਵਾਰੀ ਇੱਕ ਦਿੱਕਤ ਹੋਰ ਆਈ ਸੀ, ਉਹ ਵੀ ਦਿੱਕਤ ਆਪਾਂ ਸ਼ੇਅਰ ਕਰਾਂਗੇ।
ਜੀ
ਦਰਸ਼ਕਾਂ ਨੇ ਆਪਾਂ ਨੂੰ ਦੱਸਿਆ ਸੀਗਾ ਕਿ ਇੱਕ ਦਿਨ ਬਹੁਤ ਘੱਟ ਰਹਿੰਦਾ ਕਿਉਂਕਿ ਦਰਸ਼ਕ ਬਹੁਤ ਜ਼ਿਆਦਾ ਹੈਗੇ ਨੇ, ਵਿਜ਼ਿਟ ਬਹੁਤ ਜ਼ਿਆਦਾ ਹੋਏਗੀ। ਤਾਂ ਕੀ ਇਹ Offer ਇੱਕ ਦਿਨ ਰਹੇਗਾ ਜਾਂ ਅਗਲੇ ਦਿਨ ਵੀ ਰਹੇਗਾ ਜੀ?
ਸਰ, ਸਾਡੀ ਕੋਸ਼ਿਸ਼ ਰਹੇਗੀ ਵੀ ਹਾਲੇ ਫਿਲਹਾਲ ਤਾਂ ਅਸੀਂ ਇੱਕ ਦਿਨ ਲਈ ਕਰ ਰਹੇ ਹਾਂ, ਬਾਕੀ ਅਗਰ ਕਸਟਮਰ ਦੀ ਡਿਮਾਂਡ ਰਹੇਗੀ ਤਾਂ ਜ਼ਰੂਰ ਇਹਨੂੰ ਨੈਕਸਟ ਵੀਕ ਵੀ ਅਸੀਂ ਰਿਪੀਟ ਕਰਾਂਗੇ ਜੀ।
ਠੀਕ ਹੈ ਜੀ,
ਇੱਕ ਦਿਨ ਲਈ ਤੁਹਾਡੀ ਜਿਵੇਂ ਵੀ ਕਸਟਮਰ ਦੀ ਡਿਮਾਂਡ ਰਹੇਗੀ, ਉਸ ਹਿਸਾਬ ਨਾਲ ਕਰਾਂਗੇ ਜੀ।
ਠੀਕ ਹੈ ਜੀ। ਟੀਸੀ ਦੇ ਪ੍ਰੋਡਕਟ ਬੜੇ ਵਧੀਆ ਹੈਗੇ ਆ, ਟੀਸੀਡੀ ਫੇਮਸ ਵੀ ਬਹੁਤ ਹੈਗਾ ਸ਼ਹਿਰ ਦੇ ਵਿੱਚ, ਬੜੇ ਲੋਕ ਆਉਂਦੇ ਆ, ਸਭ ਕੁਝ ਕਰਦੇ ਆ ਜੀ। ਤਾਂ ਟੀਸੀਡੀ ਹਰ ਐਨੀਵਰਸਰੀ ਤੇ ਨਵੇਂ ਪ੍ਰੋਡਕਟ ਲਾਂਚ ਕਰਦਾ, ਤੇ ਇਸ ਵਾਰੀ ਸਾਡੇ ਦਰਸ਼ਕਾਂ ਨੂੰ ਦੱਸੋ ਕਿਹੜੇ ਕਿਹੜੇ ਪ੍ਰੋਡਕਟ ਲਾਂਚ ਹੋਣ ਜਾ ਰਹੇ ਆ।
ਸਰ, ਬੜੀ ਦੇਰ ਦੀ ਸਾਡੇ ਕੋਲ ਡਿਮਾਂਡ ਸੀ ਕਿ ਸਾਡੇ ਕੋਲ ਪਹਿਲਾਂ ਇਟਾਲੀਅਨ ਤੇ ਕੰਟੀਨੈਂਟਲ ਮੈਨਿਊ ਸੀ, ਕਾਫੀ ਲਿਮਟਿਡ ਮੈਨਿਊ ਥੋੜਾ ਹੋ ਗਿਆ ਸੀਗਾ ਜੀ। ਇਸ ਲਈ ਬਸ ਅਸੀਂ ਸਾਡੀ ਰੈਨੋਵੇਸ਼ਨ ਅੰਡਰਵੇ ਹੈ ਜੀ। ਅਸੀਂ ਕਿਚਨ ਥੋੜੀ ਜਿਹੀ ਇਨਹਾਂਸ ਕਰਕੇ ਆਪਦੀ ਨੈਕਸਟ ਮੰਥ ਤੋਂ ਸਾਡੀ Chinese plus South Indian products ਅਸੀਂ ਐਡ ਕਰ ਦਾਂਗੇ ਤੇ ਉਹਦਾ ਜਲਦੀ ਹੀ ਤੁਹਾਡੇ ਨਾਲ ਵੀਡੀਓ ਵੀ ਧਰਮਿੰਦਰ ਜੀ ਦੇ ਥਰੂ ਸ਼ੇਅਰ ਕਰਾਂਗੇ, ਜਿਸ ਦਿਨ ਵੀ ਅਸੀਂ ਲਾਂਚ ਕਰਾਂਗੇ। ਪਲੱਸ ਜਿਵੇਂ ਹਰ ਸਾਲ ਦੀ ਤਰ੍ਹਾਂ ਕੁਝ ਨਵੇਂ ਪ੍ਰੋਡਕਟਸ ਅਸੀਂ ਲਾਂਚ ਕਰਦੇ ਹਾਂ, ਜਿਵੇਂ ਕਿ ਬਰਗਰ ਪੀਜ਼ਾ ਕਰ ਰਹੇ ਹਾਂ, ਵੋਲਕੈਨੋ ਪੀਜ਼ਾ ਕਰ ਰਹੇ ਹਾਂ, ਹੋਰ ਵੀ ਕਾਫੀ ਆਈਟਮ ਜਿੰਨੀਆਂ ਲਾਂਚ ਕਰਾਂਗੇ, ਉਹ ਧਰਮਿੰਦਰ ਜੀ ਦੇ ਥਰੂ ਤੁਹਾਡੇ ਥਰੂ ਤੱਕ ਪਹੁੰਚ ਜਾਣਗੇ ਵੀ ਕੀ ਕੀ ਸਾਡੇ ਪ੍ਰੋਡਕਟ ਨਵੇਂ ਲਾਂਚ ਹੋ ਰਹੇ ਹੈ ਜੀ। ਜੀ ਬਸ ਸਰ, ਇੱਕ ਮੈਂ ਛੋਟੀ ਜਿਹੀ ਰਿਪੀਟ ਇੰਨਾ ਕੁ ਕਰਨਾ ਚਾਹਾਂਗਾ ਜੀ, ਇੱਕ ਸੌ ਉਣਾਸੀ ਦਾ ਆਫਰ ਹੈ, ਲੇਕਿਨ ਇਹਦੇ ਕੰਡੀਸ਼ਨ ਸਿਰਫ ਦੋ ਹੈ ਜੀ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਜੀ।
ਇੱਕ, ਤੁਸੀਂ ਪੈਕ ਨਹੀਂ ਕਰ ਸਕਦੇ, ਪਲੱਸ ਫੂਡ ਵੇਸਟੇਜ ਸਾਡਾ ਮੋਟੋ ਰਹਿੰਦਾ ਜੀ, ਫੂਡ ਵੇਸਟੇਜ ਨਾ ਬਿਲਕੁਲ ਵੀ ਕਰੋ। ਫੂਡ ਵੇਸਟੇਜ ਦੇ ਅਗਰ ਤੁਸੀਂ ਇਨ ਕੇਸ ਕਰਦੇ ਹੋ ਤਾਂ ਸਾਡੇ ਲਈ ਥੋੜਾ ਜਿਹਾ ਇੰਨਾ ਹੈ ਕਿ ਅਸੀਂ ਪੂਰਾ ਚਾਰਜ ਕਰਾਂਗੇ ਬਿੱਲ, ਅਗਰ ਇਨ ਕੇਸ ਤੁਹਾਡਾ ਫੂਡ ਵੇਸਟ ਹੁੰਦਾ ਤਾਂ।
ਬਿਲਕੁਲ ਜੀ, ਵੈਸੇ ਵੀ
ਸਾਡਾ ਮੇਨ ਕੋਸ਼ਿਸ਼ ਇਹ ਰਹਿੰਦੀ ਕਿ ਫੂਡ ਨਾ ਵੇਸਟ ਹੋਵੇ। ਤੁਸੀਂ ਇੱਕ ਸੌ ਉਣਾਸੀ ਰੁਪੀਸ ਦਿਓ ਤੇ ਅਨਲਿਮਿਟਿਡ ਜਿੰਨਾ ਖਾਣਾ ਸਕਦੇ ਹੋ ਖਾਓ ਜੀ, ਬਿਲਕੁਲ।
ਬਿਲਕੁਲ ਜੀ, ਵੈਸੇ ਵੀ ਕਹਿੰਦੇ ਵੀ ਅੰਨ ਦੇਵਤਾ ਹੁੰਦਾ ਤੇ ਦੇਵਤਾ ਦਾ ਅਪਮਾਨ ਨਹੀਂ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ।
ਦੋਸਤੋ, ਦੋ ਗੱਲਾਂ ਯਾਦ ਰੱਖਿਆ ਜੇ, ਜਿੰਨਾ ਮਰਜ਼ੀ ਖਾਓ ਇੱਕ ਸੌ ਉਣਾਸੀ ਦੇ ਵਿੱਚ ਜਿੰਨਾ ਮਰਜ਼ੀ ਖਾਓ, ਲੇਕਿਨ ਵੇਸਟੇਜ ਨਹੀਂ ਕਰਨੀ। ਵੇਸਟੇਜ ਕਰੋਗੇ ਤਾਂ ਪੂਰਾ ਬਿੱਲ ਦੇਣਾ ਪਏਗਾ। ਤੁਸੀਂ ਵਿਜ਼ਿਟ ਕਿੱਥੇ ਕਰਨੀ ਹੈ? ਠੇਕਾ ਕਾਫੀ ਦੇਸੀ, T C D, Hanumangarh road, near Namdev ਚੌਂਕ, abohar ਤੇ। ਦੋਸਤੋ, ਵੀਡੀਓ ਨੂੰ ਰੱਜ ਕੇ ਸ਼ੇਅਰ ਕਰ ਦਿਆ ਜੇ ਪਿਛਲੀ ਵਾਰ ਤਰ੍ਹਾਂ ਤੇ ਰੱਜ ਕੇ ਆਫਰਾਂ ਦਾ ਲਾਭ ਚੁੱਕਿਆ ਜੇ। ਆਪਾਂ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
Thank you.